ਬਈ ਆਪਾਂ ਗੱਲ ਕਰੀਏ, ਪਹਿਲਾਂ ਨੇ ਦੁੱਧ ਕਿੰਨਾ ਦਿੱਤਾ ਬਾਈ?
ਪਹਿਲੇ ਨੇ ਬਈ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦਿੱਤਾ ਇਹਨੇ।
ਚੌਦਾਂ ਤੋਂ ਪੰਦਰਾਂ ਲੀਟਰ ਦਿੱਤਾ।
ਹਾਂ ਬਈ ਹਾਂ।
ਠੀਕ ਹੈ, ਠੰਡੀ ਸੀਲ ਪੂਰੀ ਆ?
ਮੈਂ ਕਹਿੰਦਾ ਜਮਾਂ ਬਈ, ਘਰੇ ਰੱਖਣ ਵਾਲੀ ਝੋਟੀ ਹੈ ਵਧੀਆ।
ਠੀਕ ਹੈ, ਠੀਕ ਹੈ। ਕੋਹੀਨੂਰ ਦੀ ਆ, ਲక్ష్ਮੀ ਡੇਅਰੀ ਫਾਰਮ ਵਾਲੀ ਦੀ ਕੱਟੀ ਆ ਮਗਰ। ਪਿੱਛੋਂ ਚੈੱਕ ਕਰ ਲਓ ਤੁਸੀਂ, ਥਣ ਹਵਾਨਾ ਹੀ ਚੈੱਕ ਕਰ ਲਓ, ਪੂਰੀ ਸਾਫ਼ ਆ। ਥੋੜਾ ਜਿਹਾ ਫੋਨ ਤੋਂ ਤਾਂ ਬਾਹਰ ਡਰਦੀ ਆ ਤੇ ਬੱਚੇ ਕਰਕੇ ਵੀ ਕਰਦੀ। ਲੈ ਜਾਵੇ ਅੰਦਰ, ਕੋਈ ਨਹੀਂ ਆਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਾਂ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਰਣਜੀਤ ਦੇ ਘਰੇ। ਬਾਈ ਕੋਲੇ ਨਾ ਦੂਜਾ ਸੂਆ ਝੋਟੀ ਵਿਕਾਊ ਆ, ਤਾਜੀ ਸੂਈ ਆ। ਬਾਕੀ ਆਪਾਂ ਜਾਣਕਾਰੀ ਲੈਨੇ ਆ ਬਾਈ ਤੋਂ। ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ, ਕੱਦ ਕਾਠ ਚੈੱਕ ਕਰ ਲਓ, ਸਿੰਗਾ ਸੁੰਗਾ ਤੁਸੀਂ ਦੇਖ ਲਓ ਦੋਸਤੋ, ਬਹੁਤ ਚੰਗੇ ਕੱਦ ਕਾਠ ਦੀ ਆ ਜੇ ਗੱਲ ਕਰੀਏ ਆਪਾਂ। ਤੇ ਥਣ ਹਵਾਨੇ ਦੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਥਣ ਵੀ ਵੇਖ ਲਓ ਤੁਸੀਂ, ਪੂਰਾ ਮੋਟਾ ਥਣ ਲੱਗਿਆ ਤੇ ਮਗਰੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਲੈ ਕਰ ਲਓ ਚੈੱਕ ਕਰਾਂ। ਥੋੜਾ ਜਿਹਾ ਨਾ ਫੋਨ ਤੋਂ ਤਾਂ ਡਰਦੀ ਆ ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਤੋਰ ਕੇ ਵੀ ਦਿਖਾਵਾਂਗੇ। ਬਾਕੀ ਆਪਾਂ ਲੈਨੇ ਜਾਣਕਾਰੀ ਬਾਈ ਤੋਂ ਸਾਰੀ। ਜੇ ਆਪਾਂ ਗੱਲ ਕਰੀਏ ਨਾ ਮਗਰ ਕੱਟੀ ਦੀ, ਕੱਟੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇੱਧਰ ਬੈਠੀ ਆ। ਜੇ ਕੱਟੀ ਦੀ ਗੱਲ ਕਰੀਏ, ਕੋਹੀਨੂਰ ਦੀ ਕੱਟੀ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੀ। ਲੈ ਮਾਰ ਲਓ ਨਿਗਾਹ ਕਰਾਂ, ਕੋਹੀਨੂਰ ਦੀ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੀ ਕੱਟੀ ਆ ਮਗਰ, ਬਹੁਤ ਸੋਹਣੀ ਕੱਟੀ ਆ ਮਗਰ। ਬਾਕੀ ਆਪਾਂ ਨਾ ਸਾਰੀ ਜਾਣਕਾਰੀ ਲੈਨੇ ਆ ਵੀਰ ਤੋਂ, ਆਜੋ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ ਬਈ, ਆਪਣਾ ਨਾਮ ਬੋਲਦੀ।
ਨਾਮ ਬਈ ਆਪਣਾ ਰਣਜੀਤ ਸਿੰਘ ਹੈ, ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਈ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਬਈ।
ਬਈ ਆਪਾਂ ਜੇ ਝੋਟੀ ਦੀ ਗੱਲ ਕਰੀਏ ਡਿਟੇਲ ਦੀ ਇਹਦੀ, ਇਹ ਆਪਾਂ ਡਿਟੇਲ ਦੇਣੀ ਹੈ ਤੇ ਕਿਹੜੇ ਸੂਏ ਆ ਬਾਈ ਇਹ?
ਹਾਂਜੀ। ਇਹ ਦੂਜੇ ਸੂਏ ਝੋਟੀ ਹੈ ਬਈ।
ਦੂਜੇ ਸੂਏ ਆ।
ਹਾਂਜੀ।
ਠੀਕ ਹੈ ਬਈ, ਇਹ ਝੋਟੀ ਆਪਣੇ ਘਰ ਦੀ ਸੀ?
ਹਾਂ ਹਾਂ ਘਰ ਦੀ ਬਈ।
ਠੀਕ ਹੈ। ਜੇ ਬਈ ਆਪਾਂ ਗੱਲ ਕਰੀਏ, ਪਹਿਲਾਂ ਨੇ ਦੁੱਧ ਕਿੰਨਾ ਦਿੱਤਾ ਬਾਈ?
ਪਹਿਲੇ ਨੇ ਬਈ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦਿੱਤਾ ਇਹਨੇ।
ਚੌਦਾਂ ਤੋਂ ਪੰਦਰਾਂ ਲੀਟਰ ਦਿੱਤਾ।
ਹਾਂ ਬਈ ਹਾਂ।
ਠੀਕ ਹੈ, ਠੰਡੀ ਸੀਲ ਪੂਰੀ ਆ?
ਮੈਂ ਕਹਿੰਦਾ ਜਮਾਂ ਬਈ, ਘਰੇ ਰੱਖਣ ਵਾਲੀ ਝੋਟੀ ਹੈ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਈ, ਪੂਰੀ ਸੀਲ ਹੈ।
ਜੇ ਆਪਾਂ ਗੱਲ ਕਰੀਏ ਬਈ, ਕਦੋਂ ਦੀ ਸੂਈ ਆ ਇਹ?
ਇਹ ਬਈ ਬਸ ਕੱਲ੍ਹ ਦੀ ਸੂਈ ਹੈ।
ਕੱਲ ਸੂਈ ਆ।
ਹਾਂ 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 ਬਈ।
ਠੀਕ ਹੈ, ਮੰਨ ਲਓ ਇੱਕ ਦਿਨ ਹੀ ਹੋਇਆ। ਠੀਕ ਹੈ, ਤੇ ਗੱਲ ਕਰੀਏ ਦੁੱਧ ਦੀ, ਹੁਣ ਕਿੰਨਾ ਬੋਲਾ ਕੱਢਿਆ ਕਿ ਨਹੀਂ ਕੱਢਿਆ ਕੋਈ?
ਬੋਲਾ ਬਈ ਵੈਸੇ ਤਾਂ ਕੱਟੀ ਨੂੰ ਜਗਾਇਆ, ਬਸ ਦੋ ਢਾਈ ਕਿਲੋ ਕੱਢਿਆ ਪਰ।
ਠੀਕ ਹੈ, ਠੀਕ ਹੈ। ਇਹਦਾ ਪਰ ਇੱਕ ਦਿਨ ਹੀ ਹੋਇਆ ਸੂਈ ਨੂੰ ਮੰਨ ਲਓ।
ਹਾਂ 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 ਇੱਕ ਦਿਨ ਹੀ ਹੋਇਆ ਬਈ, ਕੱਟੀ ਨੂੰ ਚੰਗਾਤਾ ਸੀਗਾ।
ਠੀਕ ਹੈ, ਸਾਰਾ ਆਪਾਂ ਕੱਢ ਵੀ ਨਹੀਂ ਸਕਦੇ।
ਹਾਂ ਬਈ ਹਾਂ।
ਠੀਕ ਹੈ, ਤੇ ਆਪਾਂ ਬਈ ਤੋਰ ਕੇ ਦਿਖਾ ਦਈਏ।
ਤੋਰ ਕੇ ਦਿਖਾ ਦਿੰਦੇ ਆ ਬਈ।
ਲੈ ਤੋਰੀ ਕਰ ਫਿਰ। ਬਈ ਦੋਸਤੋ ਪਿੱਛੋਂ ਚੈੱਕ ਕਰ ਲਓ ਤੁਸੀਂ, ਥਣ ਹਵਾਨਾ ਹੀ ਚੈੱਕ ਕਰ ਲਓ, ਪੂਰੀ ਸਾਫ਼ ਆ। ਥੋੜਾ ਜਿਹਾ ਫੋਨ ਤੋਂ ਤਾਂ ਬਾਹਰ ਡਰਦੀ ਆ ਤੇ ਬੱਚੇ ਕਰਕੇ ਵੀ ਕਰਦੀ। ਲੈ ਜਾਵੇ ਅੰਦਰ, ਕੋਈ ਨਹੀਂ ਆਈ। ਲੈ ਮਾਰ ਲਓ ਨਿਗਾਹ, ਕੱਦ ਕਾਠ ਪੂਰੇ ਟੌਪ ਕੱਦ ਕਾਠ ਦੀ ਆ। ਮਗਰੋਂ ਥਣ ਹਵਾਨੇ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਬਹੁਤ ਸੋਹਣੇ ਥਣ ਹਵਾਨੇ ਦੀ ਆ। ਜੀ ਦੋਸਤੋ ਮੈਂ ਤੁਹਾਨੂੰ ਖੜੀ ਦੇ ਨਿਗਾਹ ਮਰਾ ਦਿੰਦਾ ਇੱਕ ਵਾਰੀ, ਥਣ ਹਵਾਨੇ ਦੀ ਚੈੱਕ ਕਰ ਲਓ। ਲੈ ਮਾਰ ਲਓ ਨਿਗਾਹ ਕਰਾਂ, ਚਾਰੇ ਥਣ ਦੇਖ ਲਓ, ਸੋਹਣਾ ਥਣ ਲੱਗਿਆ ਤੇ ਮਗਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ।
ਅੱਛਾ।
ਲੈ ਮਾਰ ਲਓ ਨਿਗਾਹ ਕਰਾਂ, ਥਣ ਹਵਾਨੇ ਦੀ ਸਾਫ਼, ਪੂਰੀ ਸਾਫ਼ ਆ। ਆਪਾਂ ਜੇ ਰੇਟ ਦੀ ਗੱਲ ਕਰੀਏ ਇਹਦੀ,
ਰੇਟ ਬਈ ਫੋਨ ਤੇ ਕਰ ਲਾਂਗੇ, ਕੋਈ ਨਾ, ਪੂਰੇ ਸਹੀ ਰੇਟ 'ਚ ਦੇਵਾਂਗੇ।
ਠੀਕ ਹੈ, ਜਾਇਜ਼ ਰੇਟ ਕਰੋਗੇ, ਮਾਨਤਾਨ ਕਰੋਗੇ?
ਪੂਰਾ ਪੂਰਾ ਮਾਣ ਤਾਣ ਕਰਾਂਗੇ। ਹਾਂ ਬਈ।
ਠੀਕ ਹੈ ਬਈ, ਆਪਾਂ ਇਹਦੀ ਫੋਟੋ ਪਾਈ ਸੀ ਨਾ, ਠੀਕ ਹੈ,
ਹਾਂਜੀ ਬਾਈ। ਬਈ ਉਹ ਥੋੜ੍ਹੇ ਜਿਹੇ ਘਰ ਦੇ ਨਾ ਦਿਨ ਭੁੱਲੇ ਵੇ ਸੀ, ਇਸੇ ਕਰਕੇ ਥੋੜ੍ਹਾ ਪਹਿਲਾਂ ਸੂ ਪਈ ਤਾਂ ਕਰਕੇ।
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਆਪਣਾ ਵੀਡੀਓ ਬਣਾਉਣ ਦਾ ਮਕਸਦ ਮੰਨ ਲਓ ਤਾਂ ਹੀ ਸੀ ਬਈ ਸੂਪੀ ਮੱਝ, ਬਈ ਕਈਆਂ ਨੂੰ ਐਂ ਨਾ ਲੱਗੇ ਵੀ ਆਪਾਂ ਫੋਟੋ ਪਵਾਤੀ ਉੱਤੇ ਹਨਾ, ਦੁਬਾਰੇ ਆਪਾਂ ਤਾਂ ਹੀ ਪਵਾਈ ਆ।
ਹਾਂ ਬਾਈ, ਸਹੀ ਗੱਲ ਬਾਈ। ਹਾਂ ਹਾਂ ਬਾਈ, ਹਾਂ ਹਾਂ ਬਾਈ।
ਠੀਕ ਹੈ, ਕਈ ਰੇ ਬਈ ਦਿਨ ਭੁੱਲ ਗਏ ਤੁਸੀਂ ਮੰਨ ਲਓ।
ਹਾਂ, ਉਹ ਘਰ ਦੇ ਦਿਨ ਭੁੱਲ ਗਏ ਸੀ ਕੋਈ ਹਫ਼ਤਾ ਕੁ ਪਹਿਲਾਂ।
ਠੀਕ ਹੈ, ਠੀਕ ਹੈ। ਤੇ ਆਪਾਂ ਫੋਟੋ ਪਾਈ ਬਈ, ਰਿਸਪੌਂਸ ਕਿਵੇਂ ਮਿਲਿਆ ਆਪਾਂ ਨੂੰ?
ਰਿਸਪੌਂਸ ਬਾਈ ਬਹੁਤ ਵਧੀਆ।
ਬਹੁਤ ਫੋਨ ਆਈ ਜਾਂਦੇ ਆ, ਰੇਟ ਰੂਟ ਲੱਗੀ ਜਾਂਦਾ, ਚੰਗਾ ਲੱਗੀ ਜਾਂਦਾ।
ਹਾਂ ਬਾਈ ਬਹੁਤ। ਰੇਟ ਬਾਈ ਪੂਰਾ। ਹਾਂ ਹਾਂ ਬਾਈ, ਪੂਰਾ ਵਧੀਆ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਵੀਡੀਓ ਬਣਾਉਣ ਦਾ ਮੰਨ ਲਓ ਮਕਸਦ ਤੁਹਾਨੂੰ ਨਾਲੇ ਪਤਾ ਲੱਗ ਜੇ ਬਈ ਆਪਾਂ ਜੇ ਕੱਟੀ ਦੀ ਗੱਲ ਕਰਕੇ ਬਾਈ ਨੂੰ ਨਾ ਕੱਟੀ ਦੀ ਜਾਣਕਾਰੀ ਆਪਾਂ ਨੂੰ ਹੈ ਨਹੀਂ ਸੀ ਬਈ, ਕੱਟੀ ਦਾ ਉਦੋਂ ਪਤਾ ਨਹੀਂ ਸੀ, ਖਿਆਲ ਨਹੀਂ ਕਰਿਆ।
ਨਹੀਂ ਬਾਈ, ਨਹੀਂ ਨਹੀਂ ਬਾਈ, ਉਹ ਕੱਲ੍ਹ ਭਰਾ ਗਿਆ ਵਿਆ, ਉਹਨੇ ਉਹ ਤੋਂ ਪੁੱਛਿਆ ਹੋਣਾ ਤੇ ਉਹਨੇ ਦੱਸਿਆ ਸਾਰਾ ਬਾਈ।
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਕੱਟੀ ਵੀ ਕੋਹੀਨੂਰ ਦੀ ਹੈ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਹਾਂ, ਕੋਹੀਨੂਰ ਲਕਸ਼ੀ ਡੇਅਰੀ ਫਾਰਮ ਵਾਲੇ ਦੀ ਆ।
ਠੀਕ ਹੈ, ਠੀਕ ਹੈ। ਇਹ ਨਗੀਨਾ ਰੱਖੀ ਬੈਠਾ ਬਈ ਕੱਟੀ।
ਹਾਂਜੀ ਬਾਈ।
ਇੱਕ ਵਾਰੀ ਤੁਹਾਨੂੰ ਆਪਾਂ ਕੱਟੀ ਦੀ ਨਿਗਾਹ ਦੁਬਾਰੇ ਮਰਾਉਣੇ ਆ ਵੀ ਦੋਸਤੋ ਜੀ। ਕੱਟੀ ਚੈੱਕ ਕਰ ਲਓ ਇੱਕ ਵਾਰੀ, ਫੇਸਬੁੱਕ ਦੀ ਚੈੱਕ ਕਰ ਲਓ ਤੇ ਅੱਖਾਂ ਤੁਸੀਂ ਵੇਖ ਲਓ, ਨੀਲੀਆਂ ਅੱਖਾਂ ਦੀ ਆ, ਬਹੁਤ ਸੋਹਣੀ ਸ਼ੌਕੀਨ ਕੱਟੀ ਆ। ਹਾਂਜੀ ਵੀ ਆਪਣਾ ਨੰਬਰ ਬੋਲ ਦੀ।
ਨੰਬਰ ਬਈ ਆਪਣਾ ਅਠੱਤਰ ਇੱਕ ਸੌ ਪੰਤਾਲੀ ਇਕਿਆਸੀ ਨੌ ਸੌ ਤੇਈ ਬਈ।
ਠੀਕ ਹੈ, ਇੱਕ ਵਾਰੀ ਹੋਰ ਬੋਲ ਦੀ।
ਹਾਂਜੀ ਬਈ, ਅਠੱਤਰ ਇੱਕ ਸੌ ਪੰਤਾਲੀ ਇਕਿਆਸੀ ਨੌ ਸੌ ਤੇਈ ਜੀ।
ਠੀਕ ਹੈ, ਠੀਕ ਹੈ। ਹਾਂਜੀ ਦੋਸਤੋ, ਬਾਈ ਜੀ ਨੇ ਕਿਵੇਂ ਲੱਗੀ ਤੁਹਾਨੂੰ ਮੱਝ ਤੇ ਜਰੂਰ ਬਾਈ ਨਾਲ ਫੋਨ ਤੇ ਕੰਟੈਕਟ ਕਰਨਾ, ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ। ਬਾਕੀ ਨਾ ਵਪਾਰ ਲੈਣ ਦਾ ਕੋਈ ਕੰਮ ਨਹੀਂ ਵੀਰ ਦਾ, ਬਾਕੀ ਘਰੇਲੂ ਪਸ਼ੂ ਆ ਬਾਈ ਕੋਲੇ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਤੁਸੀਂ ਦੇਖ ਹੀ ਸਕਦੇ ਹੋ। ਘਰੇ ਆਓਗੇ ਬਾਈ ਦੇ ਘਰੇ ਆਓ ਹਨਾ, ਤਸੱਲੀ ਕਰਕੇ ਦੋ ਟਾਈਮ ਚਵਾਈ ਕਰਕੇ ਲੈ ਕੇ ਜਾਓ, ਆਪਦੀ ਪੂਰੀ ਤਸੱਲੀ ਕਰਕੇ ਲੈ ਜਾਓ।
ਹਾਂਜੀ ਬਈ, ਪੂਰੀ ਤਸੱਲੀ ਕਰਕੇ ਭੇਜਾਂਗੇ, ਪੂਰੀ ਤਸੱਲੀ ਕਰਕੇ ਭੇਜਾਂਗੇ। ਹਾਂ ਬਈ, ਹਾਂ।
ਠੀਕ ਹੈ, ਘਰੇਲੂ ਵੀਰ ਕੋਲੇ ਮੱਝ ਆ, ਪੂਰੀ ਜ਼ਿੰਮੇਵਾਰੀ ਵਾਲੀ ਗੱਲ ਆ। ਲੈ ਮਾਰ ਲਓ ਨਿਗਾਹ ਇੱਕ ਵਾਰੀ ਹੋਰ ਚੈੱਕ ਕਰ ਲਓ। ਠੀਕ ਹੈ ਜੀ, ਧੰਨਵਾਦ ਬਾਈ ਜੀ।
ਠੀਕ ਆ ਬਈ, ਧੰਨਵਾਦ ਜੀ।